ਫਾਈਨਲੀ ਫਾਈਨਲੀ ਲਸ਼ਕਰ ਭਾਈ ਨੇ ਮਿਲਾਨ ਦੇਖ ਲਿਆ, ਦੋਮੋ ਦੇਖ ਲਿਆ।
ਆਹ ਚੈੱਕ ਕਰੋ, ਸੁਨੱਖੀ ਸੁਨੱਖੀ ਆਈ ਆ ਹੁਣ। ਲੋ ਜੀ, ਚੈੱਕ ਕਰੋ।
ਇੱਥੇ ਅੱਡੀ ਰੱਖ ਕੇ ਨਾ ਪੂਰਾ ਗੋਲ ਚੱਕਰ ਲਾਉਣਾ ਹੁੰਦਾ ਆ।
ਹਾਂ, ਫਿਰ ਕਹਿੰਦੇ ਵੀ ਜਿਹੜੀ ਮਨ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਆ ਲਓ, ਹੋ ਜਾ ਹੋ ਜਾ ਗਾਂਹ ਨੂੰ, ਬਰਾਵੋ। ਲੋ ਜੀ, ਚੈੱਕ ਕਰੋ। ਆ ਜਾ ਅੱਗੇ ਦੇਖਦੇ ਹਾਂ।
ਨਾ ਮੈਂ ਕਰਦਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਪਹੁੰਚ ਗਏ ਆ ਮਿਲਾਨ ਰੇਲਵੇ ਸਟੇਸ਼ਨ।
ਵਾ ਸਾਨ ਦੋਨਾਤੋ ਗਾਇਸ ਸਟੇਸ਼ਨ ਆ ਨੇੜੇ ਆ ਮਿਲਾਨ ਦੇ।
ਹਾਂ
ਇਹ ਹੈਗਾ ਮਿਲਾਨ ਦਾ ਰੇਲਵੇ ਸਟੇਸ਼ਨ। ਅੱਜ ਅਸੀਂ ਜਾ ਰਹੇ ਹਾਂ ਮਿਲਾਨ ਦੋਮੋ ਚਰਚ, ਜਿਹੜੀ ਕਿ ਵਰਲਡ ਦੀ ਤੀਸਰੀ ਵੱਡੀ ਚਰਚ ਆ ਇਹ।
ਹਾਂ,
ਤੇ ਮਿਲਦੇ ਆ ਜੀ ਉੱਥੇ ਜਾ ਕੇ, ਵਿਜ਼ਿਟ ਕਰਦੇ ਆ, ਦੇਖਦੇ ਆ ਕਿੱਦਾਂ ਦੀ ਖੂਬਸੂਰਤੀ ਆ ਮਿਲਾਨ ਦੀ।
ਤੇ ਕਰ ਹਾਂ
ਤੇ ਬਣੇ ਰਹੋ ਬਲੌਗ ਦੇ ਵਿੱਚ।
ਤੇ ਕਰਦੇ ਆ ਵਲੌਗ ਨੂੰ ਸ਼ੁਰੂ, ਪਹੁੰਚਦੇ ਆ ਮਿਲਾਨ।
ਅੰਦਰ ਇਹ ਅੰਦਰ ਜਾਵਾਂ
ਦੋਸਤੋ, ਸਨ ਦੋਨਾਤੋ ਤੱਕ ਅਸੀਂ ਆਏ ਹੈਗੇ ਗੱਡੀ ਦੇ ਵਿੱਚ। ਇੱਥੋਂ ਅਸੀਂ ਲਵਾਂਗੇ ਮੈਟਰੋ। ਮੈਟਰੋ ਦੀ ਟਿਕਟ ਕੀ ਕਿੰਨੇ ਪੈਸਿਆਂ ਦੀ, ਕਿੰਨੇ ਨਹੀਂ।
ਹੈ ਭਾਜੀ,
ਇੱਥੋਂ ਸਿਰਫ 10 ਮਿੰਟ ਦਾ ਰਸਤਾ ਆ। ਬਾਕੀ ਮਿਲਦੇ ਆ ਤੁਹਾਨੂੰ ਦੋਮੋ ਜਾ ਕੇ।
ਇਹ ਅੰਦਰ ਜਾਵਾਂ।
ਲਓ ਜੀ ਮਿੱਤਰੋ, ਇੱਥੋਂ ਲਵਾਂਗੇ ਬਲੇਤੋ ਮੈਟਰੋ ਦੀਆਂ ਟਿਕਟਾਂ।
ਮਤਲਬ ਕੀ ਹਾਂ ਕੀ ਗੱਲ ਜੀ।
ਚਲੋ,
ਲੋ ਜੀ, ਹੁਣ ਅਸੀਂ ਬੈਠ ਗਏ ਮੈਟਰੋ ਤੇ ਜਾਵਾਂਗੇ ਦੋਮੋ ਤੱਕ। ਦੋਮੋ ਕਹਿੰਦੇ ਆ, ਦੋਮੋ ਤੱਕ।
ਕਿੰਨੇ ਮਿੰਟ ਦਾ ਸਫ਼ਰ ਆ?
ਕਿੰਨੇ ਮਿੰਟ 'ਚ ਪਹੁੰਚਣਾ ਤੁਸੀਂ? 10 ਮਿੰਟ। 10 ਮਿੰਟ ਦੇ ਵਿੱਚ ਅਸੀਂ ਦੋਮੋ ਪਹੁੰਚ ਜਾਣਾ ਜੀ।
ਓਕੇ।
ਚੱਲ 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 ਬਾਈ ਲਾਚਰ ਤੁਸੀਂ ਨਾਲ ਹੀ ਆ।
ਲਓ ਜੀ, ਮੈਟਰੋ ਐਕਸਿਟ ਲੱਗੇ ਕਰਨ। ਹੋਰ ਹੋਰ ਚਲੋ,
ਨਿਕਲਿਓ ਯਾਰ, ਕੀ ਕਰੀ ਜਾਂਦੇ ਹੋ?
ਉਹ ਪਤਾ ਨਹੀਂ ਸਟਾਪ
ਪਰਚੀ ਲੋੜ ਹੀ ਨਹੀਂ ਆ।
ਪਤਾ ਨਹੀਂ ਆਰਡਰ
ਚਲੋ ਜੀ,
ਕੀ ਕਹਿੰਦੇ?
ਲੱਗਾ ਨਾ ਮੋਰੇ ਚਰਚ ਤੇ।
ਸਾਹਮਣੇ ਹੀ ਆ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਕਾਸਲ। ਤੁਸੀਂ ਦੇਖ ਸਕਦੇ ਆ ਦੁਨੀਆ ਦੀ ਸਭ ਤੋਂ ਵੱਡੀ ਚਰਚ।
ਪਹੁੰਚ ਗਏ ਫਾਈਨਲੀ। ਫਾਈਨਲੀ ਲਾਸ਼ੂ ਭਾਈ ਨੇ ਮਿਲਾਨ ਦੇਖ ਲਿਆ, ਦੋਮੋ ਦੇਖ ਲਿਆ।
ਚੈੱਕ ਕਰੋ ਤੁਸੀਂ, ਆ ਜਾ ਲਾਗੇ ਜਾ ਕੇ ਦੇਖਦੇ ਆ।
ਦੋਸਤੋ, ਤੁਸੀਂ ਦੇਖ ਸਕਦੇ ਆ ਰਸ਼ ਇੱਥੇ ਹਮੇਸ਼ਾ ਹੀ ਤੁਹਾਨੂੰ ਪਰ ਡੇ ਦੇਖਣ ਨੂੰ ਇੰਨਾ ਹੀ ਮਿਲੇਗਾ।
ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ, ਦੇਖੋ ਰਸ਼। ਅਸੀਂ ਪਹੁੰਚੇ ਹੈਗੇ 11-12 ਵਜੇ ਦੇ ਤਕਰੀਬਨ ਤੇ ਦੇਖ ਸਕਦੇ ਹਾਂ ਮਿਲਾਨ ਦੀ ਖੂਬਸੂਰਤੀ। ਤੇ ਆਹ ਉਹ ਗੈਲਰੀ ਹੈ ਜਿੱਥੇ ਵਰਲਡ ਦਾ ਜਿਹੜਾ ਆ ਫੈਸ਼ਨ ਸ਼ੁਰੂ ਹੁੰਦਾ ਆ। ਬਹੁਤ ਤਕੜੇ ਤਕੜੇ ਬ੍ਰਾਂਡ ਆ ਇਹਦੇ ਵਿੱਚ ਤੇ ਇਹਦੀ ਵੀ ਤੁਹਾਨੂੰ ਝਲਕ ਦਿਖਾਉਂਦੇ ਆ। ਤੇ
ਮਿਲਾਨ ਹੈਗੀ ਆ ਇਹ ਚਰਚ, ਤੇ ਇਹ ਮਿਲਾਨ ਜਿਹੜਾ ਆ ਇਹ ਦੁਨੀਆ ਦਾ ਸਭ ਤੋਂ ਫੈਸ਼ਨੇਬਲ ਸਿਟੀ ਆਫ ਇਟਲੀ ਮੰਨਿਆ ਗਿਆ ਆ, ਤੇ ਜੋ ਵੀ ਫੈਸ਼ਨ ਦਾ ਜਨਮ ਹੋਇਆ ਇੱਥੇ ਹੋਇਆ ਆ। ਤੇ ਤੁਸੀਂ ਦੇਖ ਸਕਦੇ ਆ ਪੀਜ਼ਾ ਦੁਨੀਆ ਦਾ ਤੀਸਰੇ ਨੰਬਰ ਤੇ ਜੋ ਕਿ ਮਸ਼ਹੂਰ ਆ।
ਕੀ ਹੋ ਗਿਆ?
600 ਪਤਾ ਨਹੀਂ ਕਿਹਾ ਸੀ ਕੁਛ।
ਬਾਕੀ ਕਈ ਬਲੌਗਰ ਕਹਿੰਦੇ ਹੈਗੇ ਇੱਥੇ ਅੰਦਰ ਜਿਹੜੀ ਟਿਕਟ ਹੈਗੀ ਆ ਉਹ ਸਿਰਫ ਕ੍ਰਿਸਚਨ ਆ, ਜਿਹੜੇ ਇਸ ਧਰਮ ਨੂੰ ਮੰਨਦੇ ਹੈਗੇ ਆ, ਪਰ ਨਹੀਂ, ਇੱਥੇ ਹਰ ਇੱਕ ਬੰਦਾ ਐਂਟਰ ਕਰ ਸਕਦਾ ਆ। ਟਿਕਟ ਦਾ ਪ੍ਰਾਈਸ ਤੁਹਾਨੂੰ ਅਸੀਂ ਕੋਲ ਜਾ ਕੇ ਦੱਸ ਦਿੰਦੇ ਆ ਤੇ ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਸਾਰੇ ਜਣੇ ਵਿਜ਼ਿਟ ਕਰ ਸਕਦੇ ਆ ਅੰਦਰ ਤੇ ਅੰਦਰੋਂ ਬਹੁਤ ਸੋਹਣੀ ਆ।
ਹਰੇਕ ਧਰਮ ਦਾ ਬੰਦਾ ਐਂਟਰੀ ਆ। ਦੋਸਤੋ, ਜੇਕਰ ਤੁਸੀਂ ਆਪਣੇ ਇਟਲੀ ਦੇ ਵਿੱਚ ਆ ਤਾਂ ਇਸ ਜਗ੍ਹਾ ਨੂੰ ਜ਼ਰੂਰ ਦੇਖੋ, ਕਿਉਂਕਿ ਦੁਨੀਆ ਦੀ ਬਹੁਤ ਫੇਮਸ ਆ ਤੇ ਬਹੁਤ ਸੋਹਣੀ ਆ, ਬਹੁਤ ਪੁਰਾਣੀ ਆ।
ਵਰਲਡ ਦੀ ਕਹਿੰਦੇ ਤੀਸਰੇ ਨੰਬਰ ਤੇ ਵੱਡੀ ਚਰਚ ਆ ਜੀ ਇਹ। ਬਾਕੀ ਮੈਰੀ ਕਿੱਦਾਂ ਦੀ ਲੱਗੀ ਆ? ਇਹਦੀ ਵੀ ਸਮੱਸਿਆ ਸੋਲਵ ਕਰਦੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਬਾਕੀ ਇਟਲੀ 'ਚ ਰਿਵਾਜ ਤੁਹਾਨੂੰ ਪਤਾ ਹੀ ਆ, ਕਫੇ ਦਾ ਜ਼ਿਆਦਾ ਰਿਵਾਜ ਆ।
ਹਾਂ,
ਸੋ ਅਸੀਂ ਕਫੇ ਪੀਣ ਲੱਗੇ ਆ ਤੇ ਮਹਿਰੀਨ ਨੂੰ ਵੀ ਪਿਲਾਉਂਦੇ ਆ ਕਫੇ। ਬਾਕੀ ਦੋਸਤੋ ਤੁਸੀਂ
ਖਾ ਪੀ ਕੇ ਆਪਾਂ ਚਲਾਂਗੇ ਗੈਲਰੀ ਵੱਲ, ਤੇ ਗੈਲਰੀ ਦਾ ਥੋੜਾ ਕਰਾਂਗੇ ਐਕਸਪਲੋਰ, ਦੱਸਾਂਗੇ।
ਹਾਂਜੀ ਓਕੇ। ਰੱਜੂ ਨੇ ਕੱਢ ਲਿਆ ਕੈਂਪਾ ਕੋਲਾ ਤੇ ਇਹਨੇ ਕਫੇ ਕਰਾਈ ਕੀ ਹੋਇਆ।
ਲਓ ਜੀ ਮਿੱਤਰੋ, ਕਫੇ ਆ ਚੁੱਕੀ ਆ। ਜੀ ਮਿੱਤਰੋ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੈਲਰੀ, ਜੋ ਕਿ ਬਹੁਤ ਇਟਲੀ ਦੀ ਇਹ ਚੈਂਤਰੋ ਦਾ ਬਹੁਤ ਮਸ਼ਹੂਰ ਗੈਲਰੀ ਆ, ਤੇ ਉੱਥੇ ਚੱਲਦੇ ਆ।
ਹਾਂ,
ਤੇ ਚੱਲ ਨਹੀਂ, ਇਹ 'ਚ ਵਧੀਆ ਆਉਂਦੀ ਆ।
ਜਿੱਥੇ ਇੱਥੇ ਮਤਲਬ ਇਹ ਯੂਰਪ ਦਾ ਫੈਸ਼ਨ ਸਟਾਰਟ ਹੁੰਦਾ ਇੱਥੋਂ, ਬਹੁਤ ਸਾਰੇ ਬ੍ਰਾਂਡ ਵਾ, ਦਿਖਾਵਾਂਗੇ ਤੁਹਾਨੂੰ ਤੇ ਬਣੇ ਰਹੋ।
ਹਾਂ, ਅਲੱਗ-ਅਲੱਗ ਮਾਰਕੇ ਆ,
ਚਲੋ ਜੀ ਦਿਖਾਉਂਦੇ ਆ। ਚਲੋ
ਤੇ ਤੁਹਾਨੂੰ ਪਤਾ ਹੀ ਆ ਇਟਲੀ ਦਾ ਜਨਮਦਾਤਾ ਹੈ ਮਾਰਕਿਆਂ ਦਾ, ਫੈਸ਼ਨ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਬਾਕੀ ਦੋਸਤੋ, ਦੁਨੀਆ ਦਾ ਫੈਸ਼ਨ ਕਹਿੰਦੇ ਇੱਥੋਂ ਸਟਾਰਟ ਹੁੰਦਾ ਆ। ਯੂਰਪ ਵਾਲਿਆਂ ਨੇ ਬਹੁਤ ਸਾਰੇ ਬ੍ਰਾਂਡ ਲਾਂਚ ਕੀਤੇ ਆ ਜਿਹੜੇ ਕਿ ਅੱਜ ਤੱਕ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ। ਬਾਕੀ ਤੁਸੀਂ ਇੱਥੇ ਰੈਸਟੋਰੈਂਟ ਦੇ ਵਿੱਚ ਖਾਣਾ ਪੀਣਾ, ਡਿਨਰ, ਲੰਚ ਸਾਰਾ ਕਰ ਸਕਦੇ ਆ। ਤੇ ਚੈੱਕ ਕਰੋ ਬਨਾਵਟ, ਚੈੱਕ ਕਰੋ ਬਨਾਵਟ। ਚੱਕੋ ਜੀ ਰੋਲੈਕਸ ਹੈਗਾ ਕਦੀ ਫਿਊਚਰ ਦੇ ਵਿੱਚ ਲੈਣ ਦਾ ਬ੍ਰਾਂਡ?
ਰੋਲੈਕਸ,
ਖਰੀਦਣਾ ਬ੍ਰਾਂਡ ਭਲਾ ਖਰੀਦਣਾ ਵਾ ਮੈਂ।
ਖਰੀਦਣਾ ਹੈ? ਲੈ ਜੀ,
ਸ਼ਨੈਲ ਵੀ ਦਿਖਾ ਦਿਓ, ਸ਼ਨੈਲ।
ਲਓ ਜੀ ਚੈੱਕ ਕਰੋ, ਸ਼ਨੈਲ ਹੋ ਗਿਆ ਇਹਨਾਂ ਦਾ ਆਪਣਾ ਇਟਲੀ ਵਾਲਿਆਂ ਦਾ ਬ੍ਰਾਂਡ ਸ਼ਨੈਲ, ਗੁੱਚੀ ਹੋ ਗਿਆ, ਅਰਮਾਨੀ ਹੋ ਗਿਆ। ਬਾਕੀ ਸਾਰੇ ਬ੍ਰਾਂਡ ਇੱਥੇ ਅਵੇਲੇਬਲ ਆ ਇਸ ਗੈਲਰੀ ਦੇ ਵਿੱਚ। ਤੇ ਖੂਬਸੂਰਤੀ ਵੀ ਚੈੱਕ ਕਰ ਲਓ ਨਾਲ ਨਾਲ ਇਟਲੀ ਦੇ ਵਿੱਚ, ਯੂਰਪ ਦੀ ਖੂਬਸੂਰਤੀ। ਕਿਉਂ ਲਸ਼ਕਰ?
ਓਕੇ ਯਾਰ, ਕਈ ਲੋਕਾਂ ਦਾ ਯਾਰ ਡ੍ਰੀਮ ਹੈ ਇਹ, ਮੇਰਾ ਵੀ ਸੀਗਾ ਡ੍ਰੀਮ ਦੇਖਣ ਦਾ, ਅੱਜ ਪੂਰਾ ਹੋ ਗਿਆ।
ਡ੍ਰੀਮ ਦੇ ਲਓ। ਕੁਝ ਮਹੀਨੇ ਪਹਿਲਾਂ ਲਸ਼ਕਰ ਦਾ ਵੀ ਡ੍ਰੀਮ ਹੁੰਦਾ ਸੀਗਾ, ਅੱਜ ਉਹ ਪੂਰਾ ਹੋ ਗਿਆ। ਤੇ ਚੈੱਕ ਕਰ ਸਕਦੇ ਤੁਸੀਂ
ਉਹ ਪਰਾਡਾ ਸਾਹਮਣੇ।
ਪਰਾਡਾ। ਬਾਕੀ ਦੋਸਤੋ ਇੱਥੇ ਇੱਕ ਪ੍ਰਾਚੀਨ ਉਹ ਦੂਸਰਾ ਬਣਿਆ ਹੋਇਆ ਆ ਸਟੈਚੂ ਜਿਹਾ, ਉਹਦੇ ਉੱਤੇ ਪੈਰ ਘੁਮਾਉਣ ਨਾਲ ਕਹਿੰਦੇ ਵਿਸ਼ ਪੂਰੀ ਹੋ ਜਾਂਦੀ ਆ।
ਹੋਰ ਕਿਆ। ਹਾਂ, ਬਹੁਤ ਮਸ਼ਹੂਰ ਪ੍ਰਥਾ ਹੈ ਇੱਥੇ ਦੀ, ਉੱਥੇ ਅੱਡੀ ਘੁਮਾਉਂਦੇ ਆ।
ਹਾਂ, ਅੱਡੀ ਘੁਮਾ ਕੇ ਚੱਲ ਜੀ, ਕਹਿੰਦੇ ਵਿਸ਼ ਪੂਰੀ ਹੋ ਗਈ ਆ। ਬਾਕੀ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ।
ਪਤਾ ਨਹੀਂ ਇਹ ਗੋਰੇ ਲੋਕਾਂ ਦਾ ਵਿਸ਼ਵਾਸ ਹੈ।
ਹਾਂ, ਵਿਸ਼ਵਾਸ ਆ
ਕਿੱਧਰ ਆਉ?
ਸਾਰੀ ਦੁਨੀਆ ਦੇ ਵਿੱਚ ਹੀ ਆ। ਆ ਲਓ ਜੀ, ਲਓ ਜੀ ਚੈੱਕ ਕਰੋ।
ਇੱਥੇ ਅੱਡੀ ਰੱਖ ਕੇ ਨਾ ਪੂਰਾ ਗੋਲ ਚੱਕਰ ਲਾਉਣਾ ਹੁੰਦਾ ਆ।
ਹਾਂ, ਫਿਰ ਕਹਿੰਦੇ ਵੀ ਜਿਹੜੀ ਮਨ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਆ ਲਓ, ਬੱਚੇ ਦੀ ਪਤਾ ਨਹੀਂ ਕਿਹੜੀ ਆ। ਆਹ ਚੈੱਕ ਕਰੋ ਗੋਰੀ। ਚਲੋ ਜੀ ਲਾਸਟਰ, ਚਲੋ ਜੀ ਤੁਸੀਂ ਵੀ ਮੇਰੇ ਨਾਲ ਮਾਰੀ।
ਲਓ ਜੀ ਮਿੱਤਰੋ।
ਬਾਕੀ ਦੋਸਤੋ ਇੱਥੇ ਆਪਣਾ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਵੀ ਇੱਥੇ ਗੋਲ ਚੱਕਰ ਕੱਢ ਗਿਆ ਆ, ਉਹਦੀ ਵੀ ਕੋਈ ਮਨੋਕਾਮਨਾ ਹੋਊਗੀ।
ਹਾਂ, ਮੂਸੇ ਵਾਲਾ
ਬਾਕੀ ਅੱਜ ਅਸੀਂ ਵੀ ਐਕਸਪੀਰੀਅੰਸ ਕਰਾਂਗੇ, ਦੇਖਦੇ ਆ ਮਨੋਕਾਮਨਾ ਪੂਰੀ ਹੁੰਦੀ ਜਾਂ ਨਹੀਂ।
ਬਹੁਤਾ ਟਾਈਮ ਨਾ ਲਾ, ਚਲੋ।
ਬਸ ਇੱਕ ਚੀਜ਼ ਕਵਰ ਕਰਨਾ।
ਬਹੁਤ ਹੀ ਚੱਕਰ ਇੱਧਰ। ਕਿੰਨੀ ਵਾਰ ਘੁੰਮਣਾ ਹੁੰਦਾ? ਗੋਲ ਚੱਕਰ ਪੂਰਾ ਕਰਨਾ ਹੁੰਦਾ।
ਹੋ ਜਾ, ਹੋ ਜਾ ਗਾਂਹ ਨੂੰ। ਬਰਾਵੋ। ਲਓ ਜੀ, ਚੈੱਕ ਕਰੋ। ਹੋ ਗਈ ਵਿਸ਼ ਪੂਰੀ ਕਿ ਨਹੀਂ?
ਹੋਰ ਹੋਰ ਵਿਸ਼ ਕਰ ਲਈ।
ਬਰਾਵੋ। ਸੰਗਤਾਂ ਹੀ ਬਹੁਤ ਆ ਭੈਣ ਚੋ ਐਡੀ ਥੋੜੀ।
ਪੈਰ ਵਧਾਉਣਾ ਪੈਣਾ ਤੈਨੂੰ। ਚੱਲ ਦੱਬ ਦੇ, ਦੱਬ ਦੇ।
ਦੱਬਿਆ ਹੋਇਆ ਮੈਂ ਭਰਾਵਾ, ਮੈਂ ਹੁਣ ਕੰਟੀਨਿਊ ਰੱਖਣਾ।
ਮੈਨੂੰ ਪਤਾ ਕਿਹੜੀ ਵਿਸ਼।
ਸੋ ਦੋਸਤੋ, ਤੁਸੀਂ ਦੇਖ ਹੀ ਲਿਆ ਆ। ਚਲੋ ਸਾਰਿਆਂ ਨੇ ਆਪਣੀ ਆਪਣੀ ਵਿਸ਼ ਮੰਗ ਲਈ ਆ, ਦੇਖਦੇ ਆ ਕਿਹਦੀ ਪੂਰੀ ਹੁੰਦੀ ਆ।
ਤੂੰ ਆਪਣੇ ਲਈ ਦੱਸਣੀ ਕੀ ਮੰਗਿਆ?
ਪੁਰਾਣੀ ਕਹਿੰਦੇ ਆ ਵੀ ਇਹ ਪ੍ਰਾਚੀਨ ਤੋਂ ਚੱਲਦੀ ਆ ਰਹੀ ਆ ਸਤਾ, ਆਪਣੇ ਇੰਡੀਆ ਦੇ ਵਿੱਚ ਵੀ ਬਹੁਤ ਆ।
ਨਹੀਂ, ਪੂਰੀ ਹੋ ਜਾਣੀ ਫੇਰ ਦੱਸ।
ਦੇਖ ਲਓ, ਗੋਰੇ ਲੋਕ ਵੀ ਇਹ ਚੀਜ਼ ਨੂੰ ਮੰਨਦੇ ਆ।
ਇਹ ਦੱਸ ਸਕਦੇ ਆ ਵੀ ਜੇ ਪੂਰੀ ਹੋ ਗਈ ਫੇਰ ਮੈਂ ਕਿਹਾ ਜਦੋਂ ਇਹ ਵਿਸ਼ ਸਾਡੀ ਪੂਰੀ ਹੋ ਗਈ ਨਾ, ਤਾਂ ਇੱਥੇ ਆਵਾਂਗੇ ਦੁਬਾਰਾ ਫਿਰ।
ਹਾਂ, ਦੁਬਾਰਾ ਫੇਰ ਤੋਂ ਦੁਬਾਰਾ ਦਰਸ਼ਨ ਦੇਵਾਂਗੇ। ਬਾਕੀ ਚੈੱਕ ਕਰੋ, ਦਸੰਬਰ ਦੇ ਵਿੱਚ ਆਵਾਂਗੇ ਜੀ।
ਦਸੰਬਰ ਜਾਵਾਂਗੇ, ਦਸੰਬਰ
ਚੈੱਕ ਕਰੋ, ਲਓ ਜੀ, ਚੈੱਕ ਕਰੋ ਗੈਲਰੀ।
ਆਵਾਜ਼ ਮਾਰ ਉੱਚੀ ਜਾਣੀ।
ਹਾਂਜੀ, ਕੀ ਕਹਿਣਾ ਚਾਹੁੰਦੇ ਇਟਲੀ ਬਾਰੇ?
ਇਟਲੀ ਬਹੁਤ ਸੋਹਣੀ ਆ, ਇਹ ਵੀ ਲੋਕੇਸ਼ਨ ਬਹੁਤ ਖਰੀ ਆ। ਬਾਕੀ ਵੀ ਸਾਰੀਆਂ ਜਿੰਨੀਆਂ ਲੋਕੇਸ਼ਨਾਂ ਅਸੀਂ ਘੁੰਮੀਆਂ ਆ, ਸਭ ਨਾਲੋਂ ਬੈਸਟ ਤਾਂ ਮੈਨੂੰ ਅਜੇ ਤੱਕ ਇਹੀ ਲੱਗੀ ਆ। ਬਾਕੀ ਅਸੀਂ ਹੋਰ ਵੀ ਬਹੁਤ ਘੁੰਮਣਾ ਆ ਇੱਥੇ, ਤਾਂ ਤੁਹਾਨੂੰ ਨਾਲ ਹੀ ਰੱਖਾਂਗੇ ਤੇ ਦਿਖਾਵਾਂਗੇ।
ਹਾਂ, ਦਿਖਾਵਾਂਗੇ ਬਿਲਕੁਲ ਜੀ। ਬਹੁਤ ਸੋਹਣੀ ਹੈ ਜੀ ਮਿਲਾਨ ਸਿਟੀ, ਘੁੰਮਣ ਵਾਲੀ ਚੀਜ਼ ਆ ਤੇ ਚੈੱਕ ਕਰ ਸਕਦੇ ਹੋ।
ਵਾਲਾ।
ਹਾਂਜੀ, ਚਲੋ।
1:30 ਵੱਜ ਗਏ, 4 ਵਜੇ ਅਸੀਂ ਕੰਮ ਤੇ ਲੱਗਣਾ। ਇੱਥੇ ਸਾਰੇ ਸਾਰੇ ਬ੍ਰਾਂਡ ਦੇ ਸ਼ੋਰੂਮ ਆ, ਜਿਨ੍ਹਾਂ ਨੂੰ ਆਪਾਂ ਬਾਹਰ ਨਿਕਲਣਾ ਚਾਹੀਦਾ ਹੈ, ਔਕਾਤ ਤੋਂ ਬਾਹਰ ਲੈਣੇ ਸਾਰੇ।
ਹਾਂ ਹਾਂ,
ਇਹ ਵਿਆਹ ਮੰਗਿਆ ਹੀ ਆਪਣਾ।
3 ਜ਼ੀਰੋ ਕੱਢ ਕੇ ਕਹਿੰਦੀ ਵਿਸ਼ ਪੂਰੀ ਹੁੰਦੀ ਹੈ, ਤਾਂ ਜੇ ਅਗਲੀ ਵਾਰ ਵਿਸ਼ ਨਾ ਪੂਰੀ ਹੋਈ ਤਾਂ ਮੈਂ ਟੋਆ ਪੂਰ ਕੇ ਜਾਣਾ ਹੈ ਵਾਲਾ।
ਟੋਆ ਹੋਰ ਕੇ ਜਾਣਾ, ਸਹੀ ਗੱਲ ਆ। ਬਹੁਤ ਬਹੁਤ ਖੁੱਤੀਆਂ ਕਰ ਦਿੱਤੀਆਂ। ਨਹੀਂ ਹੁੰਦੀ ਹੋਣੀ ਵਿਸ਼ ਪੂਰੀ, ਏਦਾਂ ਥੋੜੋ ਵੀ ਨਾ ਹੁੰਦੀ ਹੋਊਗੀ।
ਮੇਰਾ ਤਾਂ ਨਵਾਂ ਬੂਟ ਖਰਾਬ ਕਰਤਾ ਜੇ।
ਹਾਂ, ਰੋਹਿਤ ਕਿੱਦਾਂ, ਕੀ ਕਹਿਣਾ ਚਾਹੁੰਦਾ, ਹੋਊਗੀ ਵਿਸ਼ ਪੂਰੀ ਕਿ ਨਹੀਂ?
ਭੁੱਖ ਲੱਗੀ ਆ ਗਾਇਸ, ਭੁੱਖ ਲੱਗੀ ਆ।
ਚਲੋ, ਇਹ ਕਹਿੰਦਾ ਭੁੱਖ ਲੱਗੀ। ਬਾਕੀ ਤੁਸੀਂ ਦੇਖ ਸਕਦੇ ਹੋ ਦੋਸਤੋ, ਰੈਸਟੋਰੈਂਟ ਵੀ ਹੈ ਇੱਥੇ, ਸਾਰਾ ਕੁਝ ਹੈਗਾ ਆ ਤੇ ਫੈਮਿਲੀ ਦੇ ਨਾਲ ਆਓ, ਬਹੁਤ ਬਹੁਤ ਟੂਰਿਸਟ ਆਉਂਦੇ ਆ। ਚੈੱਕ ਕਰੋ। ਹਾਂਜੀ ਲਸ਼ਕਰ ਜੀ,
ਜ਼ਿਆਦਾ ਕੁਛ ਤਾਂ ਨਹੀਂ ਕਹਿਣਾ ਹੈਗਾ, ਕਿਉਂਕਿ ਇਹ ਲੋਕੇਸ਼ਨ ਨੂੰ ਤਾਂ ਸਾਰੇ ਹੀ ਜਾਣਦੇ ਆ।
ਪਿੰਕੋ।
ਮਿਲਾਨ ਦੁਨੀਆ ਭਰ ਦਾ ਮਸ਼ਹੂਰ ਸ਼ਹਿਰ ਆ। ਨੰਬਰ 1
ਜਦੋਂ ਕਹਿੰਦੇ ਇਟਲੀ ਸਰਚ ਕਰੂੰਗੇ, ਸਭ ਤੋਂ ਪਹਿਲਾਂ ਮਿਲਾਨ ਆ ਕੇ ਖਤਮ ਹੋ ਜਾਂਦਾ।
ਮਿਲਾਨ ਆਏਗਾ।
ਲੋਕੇਸ਼ਨ ਮਿਲਾਨ ਦੀ ਦੱਸਦੀ ਆ। ਤੇ ਆਹ ਸ਼ੋਰੂਮ ਚੈੱਕ ਕਰੋ, ਪਿੰਕੋ।
ਉਹ ਪਿੱਛੇ ਹੈਗੀ ਦੋਨੇ।
ਲੱਖ ਗੋਲਡ ਦੀ ਦੁਕਾਨ ਆ ਦੇ ਜੁਐਲਰੀ ਵਾਲੀ।
ਇਹ ਨਹੀਂ ਹੈਗੀ, ਇਹ ਨਹੀਂ ਹੈਗੀ। ਨਹੀਂ ਨਹੀਂ, ਇਹ ਨਹੀਂ, ਇੱਧਰ ਆ, ਬਾਹਰ ਆ। ਦੋਸਤੋ, ਆ ਜਿਹੜੀਆਂ ਬੱਸਾਂ ਹੈਗੀਆਂ ਆ, ਇਹ ਵੀ ਤੁਸੀਂ ਇਹਦੀ ਸਵਾਰੀ ਕਰ ਸਕਦੇ ਆ। ਪੂਰੇ ਮਿਲਾਨ ਦੇ ਵਿੱਚ ਘੁਮਾ ਦਿੰਦੀਆਂ ਆ। ਘੱਟੋ ਘੱਟ 35 ਯੂਰੋ ਜਾਂ 18 ਯੂਰੋ ਇੱਕ ਬੱਸ ਦੀ ਟਿਕਟ ਵਾ। ਤੇ ਵਿੱਚੇ ਹੀ ਟਰੈਮ ਚੱਲਦੀ ਹੈਗੀ ਆ ਰੋਡਾਂ ਦੇ ਵਿੱਚ। ਟ੍ਰੈਫਿਕ ਇੰਨੀ ਆ, ਟ੍ਰੈਫਿਕ ਇੰਨੀ ਦੇ ਲੋ, ਐਕਸੀਡੈਂਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਸਾਰੇ ਕਾਨੂੰਨ ਨੂੰ ਫੋਲੋ ਕਰਦੇ ਆ। ਤੇ ਬਾਕੀ ਤੁਸੀਂ ਬਿਊਟੀ ਦੇਖ ਹੀ ਲਈ ਆ। ਵੈਰੀ ਗੁੱਡ।
ਤਾਂ ਗਾਇਸ, ਆਪਾਂ ਇੱਥੇ ਕਰਦੇ ਵਲੌਗ the and. ਅੱਜ ਆਪਾਂ ਦੇਖਿਆ ਗੈਲਰੀ ਵਗੈਰਾ, ਫੈਸ਼ਨ ਵਾਲੀਆਂ ਦੁਕਾਨਾਂ, ਚਾਹ ਪੀਤੀ ਬਾਹਰ ਤੇ ਵਿਊ ਨਾ ਡੋਮੋ ਤੇ। ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਵੀਡੀਓ ਵਿੱਚ, ਬਾਏ ਗਾਇਸ।